ਇਹ ਬਸ ਜੇ ਸੰਗਤਾਂ ਪੂਰੀ ਸਹਿਯੋਗ ਦੇਣ, ਇਹ 'ਚ ਗੰਦ ਘਟਾ ਦੇਣ ਤੇ ਇਹਦੀ ਨੁਹਾਰ ਛੇਤੀ ਬਦਲੀ ਜਾ ਸਕਦੀ ਹੈ। ਕਰਨਾ ਤੇ ਪਬਲਿਕ ਨੇ ਹੈ, ਜੇ ਉਹਨਾਂ ਦਾ ਮਨ ਹੋਵੇ ਕਿ ਇਹਨੂੰ ਛੇਤੀ ਬਦਲਣਾ ਤੇ ਕੂੜਾ ਸੁੱਟਣਾ, ਆਪਣੇ ਘਰਾਂ ਦਾ ਕੂੜਾ ਜੋ ਵੀ ਉਹਨਾਂ ਦਾ
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਧਾਰਮਿਕ ਪੂਜਾ ਦਾ ਸਮਾਨ ਆ, ਉਹ ਆਪਣਾ ਕਿਤੇ ਨਾ ਕਿਤੇ ਮਿੱਟੀ 'ਚ ਦੱਬਦਿਆ ਕਰਨ। ਅੱਵਲ ਤੇ ਪੂਜਾ ਕਰਨੀ ਐਸੀ ਮਨ ਦੀ ਪੂਜਾ ਕਰਨ, ਮਨ ਨਾਲ ਧਿਆਉਣ ਆ, ਉਹੀ ਪੂਜਾ ਵਾ, ਨਾ ਕਿ ਜ਼ਿਆਦਾ ਸਮੱਗਰੀਆਂ ਨਾਲ ਸੇਵਾ ਹੁੰਦੀ ਆ। ਤੇ ਬਾਕੀ ਇਹ ਮਹਾਂਪੁਰਸ਼ਾਂ ਦਾ, ਸੰਤ ਬਾਬਾ ਕਸ਼ਮੀਰ ਸਿੰਘ ਕਾਰ ਸੇਵਾ ਭੂਰੀ ਵਾਲਿਆਂ ਦਾ ਆਪਣਾ ਇੱਕ ਡ੍ਰੀਮ ਪ੍ਰੋਜੈਕਟ ਸੀ ਗ੍ਰੀਨ ਬੈਲਟ ਦਾ, ਜਿਹੜਾ ਕਿ ਉਹਨਾਂ ਕਾਫੀ ਡੇਢ ਦੋ ਸਾਲ ਤੋਂ ਸ਼ੁਰੂ ਕੀਤਾ ਹੋਇਆ। ਤੇ ਪਿੱਛੇ ਜਿਹੇ ਔਜਲਾ ਸਾਹਿਬ ਆਏ ਸੈਰ ਕਰਨ, ਜਦੋਂ ਇਹਨਾਂ ਵੇਖਿਆ ਤੇ ਇਹਨਾਂ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ 'ਚ ਮੇਰਾ ਮਨ ਕਰਦਾ ਐਡਾ ਵੱਡੀਆ ਤੁਸੀਂ ਕੰਮ ਕਰਨ ਦੇ ਜੇ, ਤੇ ਮੈਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਵਾਂ ਸੇਵਾ ਦਾ। ਤੇ ਇਹਨਾਂ ਵੀ ਆਪਣੇ ਫੰਡਾਂ ਦੇ ਵਿੱਚੋਂ ਇੱਥੇ ਆਪਣੇ ਠੇਕੇਦਾਰਾਂ ਨੂੰ ਮਾਇਆ ਦੇ ਕੇ ਸਾਨੂੰ ਸਮਾਨ ਮੁਹੱਈਆ ਕਰਾਉਂਦੇ ਆ, ਤੇ ਆਪਣੇ ਸਾਰੇ ਠੇ ਬਾਬਾ ਜੀ ਦੇ ਸੇਵਾਦਾਰ ਇਹਨੂੰ ਸਮਾਨ ਨੂੰ ਵਧੀਆ ਢੰਗ ਨਾਲ ਲਾ ਕੇ ਸ਼ਹਿਰ ਦੀ ਸ਼ੋਭਾ ਬਣਾਉਂਦੇ ਆ। ਬਸ ਇਹ ਹੀ ਹੈ, ਮਹਾਂਪੁਰਸ਼ਾਂ ਦਾ ਧੰਨਵਾਦ ਆ ਤੇ ਉੱਥੇ ਸਾਡੇ ਐਮਪੀ ਸਾਹਿਬ ਦਾ, ਸਰਕਾਰਾਂ ਦਾ, ਪ੍ਰਸ਼ਾਸਨ ਦਾ, ਤੁਹਾਡੇ ਮੀਡੀਆ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇਹਦੇ ਵੱਲ ਜ਼ਿਆਦਾ ਧਿਆਨ ਦਿਓ, ਇਹਨੂੰ ਜ਼ਿਆਦਾ ਚੁੱਕੋ, ਜਿੰਨਾ ਕਿ ਲੋਕਾਂ ਦਾ ਧਿਆਨ ਜਾਵੇ ਕਿ ਅਸੀਂ ਇੱਥੇ ਗੰਦ ਨਹੀਂ ਸੁੱਟਣਾ।
ਮੈਂ ਕਹਿਣਾ ਚਾਹੁੰਦਾ ਇੱਕ ਗੱਲ ਹੋਰ ਤੁਹਾਨੂੰ, ਇਹਨਾਂ ਦੀ ਗੱਲ ਦਾ ਮੈਂ ਵਧਾਉਣਾ ਚਾਹੁੰਦਾ ਆ।
ਵਾਹਿ
ਸ਼ਹਿਰ ਵਾਲਿਆਂ ਦੇ ਸਮੁੱਚੇ ਮੀਡੀਆ ਨੂੰ ਕਹੂੰਗਾ ਕਿ ਅਸੀਂ ਜਦੋਂ ਇਹੋ ਜਿਹੇ ਕਾਰਜ ਲਈ ਆਉਂਦੇ ਹਾਂ, ਕਿਰਪਾ ਕਰਕੇ ਜ਼ਰੂਰ ਆਇਆ ਕਰੋ, ਕਿਉਂਕਿ ਇਹ ਤੁਹਾਡੇ ਬੱਚਿਆਂ ਦੇ ਭਵਿੱਖ ਦਾ ਕਾਰਜ ਹੈ। ਮੈਨੂੰ ਪਤਾ ਕਿ ਬਹੁਤੇ ਲੋਕ ਮਤਲਬ ਕੋਈ ਨੈਗੇਟਿਵਿਟੀ ਵਾਲੀ ਖਬਰ ਵੱਲ ਬਹੁਤ ਜਾਂਦੇ ਹਾਂ ਆਪਾਂ ਹਰ ਗੱਲ 'ਚ, ਪਰ ਆਹ ਪੋਜ਼ਿਟਿਵਿਟੀ ਖਬਰ ਨੂੰ ਮੈਂ ਸਮੁੱਚੇ ਮੀਡੀਆ ਹਾਊਸ ਨੂੰ ਕਹੂੰਗਾ, ਸਾਡੇ ਅੰਮ੍ਰਿਤਸਰ ਵਾਲਿਆਂ ਨੂੰ, ਕਿ ਵਿਜ਼ਿਟ ਕਰੋ, ਇਹਦੀਆਂ ਨਿਊਜ਼ ਲਾਓ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ, ਲੋਕਾਂ ਨੂੰ ਪਤਾ ਲੱਗੇ ਅਸਲੀ ਜਿਹੜੀ ਕਮਾਈ ਹੈ ਇਸ ਪਵਿੱਤਰ ਸ਼ਹਿਰ ਦੀ ਤੁਹਾਡੇ ਹੋਣ ਦੀ। ਤੁਸੀਂ ਮੀਡੀਆ ਹਾਊਸ ਨੂੰ ਮੈਂ ਬੇਨਤੀਆਂ ਕਰੂੰਗਾ ਕਿ ਖਬਰਾਂ ਵੀ ਲਾਓ, ਜੇ ਕਿਤੇ ਗਲਤ ਹੁੰਦਾ ਉਹਨੂੰ ਵੀ ਉਜਾਗਰ ਕਰੋ, ਚੰਗਾ ਕਰ ਰਹੇ ਆ ਉਹਨੂੰ ਵੀ ਉਜਾਗਰ ਕਰੋ।
ਇਹ ਬਸ ਜੇ ਸੰਗਤਾਂ ਪੂਰੀ ਸਹਿਯੋਗ ਦੇਣ, ਇਹ 'ਚ ਗੰਦ ਘਟਾ ਦੇਣ ਤੇ ਇਹਦੀ ਨੁਹਾਰ ਛੇਤੀ ਬਦਲੀ ਜਾ ਸਕਦੀ ਆ। ਕਰਨਾ ਤੇ ਪਬਲਿਕ ਨੇ ਹੈ, ਜੇ ਉਹਨਾਂ ਦਾ ਮਨ ਹੋਵੇ ਕਿ ਇਹਨੂੰ ਛੇਤੀ ਬਦਲਣਾ ਤੇ ਕੂੜਾ ਸੁੱਟਣਾ, ਆਪਣੇ ਘਰਾਂ ਦਾ ਕੂੜਾ ਜੋ ਵੀ ਉਹਨਾਂ ਦਾ ਧਾਰਮਿਕ ਪੂਜਾ ਦਾ ਸਮਾਨ ਆ, ਉਹ ਆਪਣਾ ਕਿਤੇ ਨਾ ਕਿਤੇ ਮਿੱਟੀ 'ਚ ਦੱਬਦਿਆ ਕਰਨ। ਅੱਵਲ ਤੇ ਪੂਜਾ ਕਰਨੀ ਐਸੀ ਮਨ ਦੀ ਪੂਜਾ ਕਰਨ, ਮਨ ਨਾਲ ਧਿਆਉਣ ਆ, ਉਹੀ ਪੂਜਾ ਵਾ, ਨਾ ਕਿ ਜ਼ਿਆਦਾ ਸਮੱਗਰੀਆਂ ਨਾਲ ਸੇਵਾ ਹੁੰਦੀ ਆ। ਤੇ ਬਾਕੀ ਇਹ ਮਹਾਂਪੁਰਸ਼ਾਂ ਦਾ, ਸੰਤ ਬਾਬਾ ਕਸ਼ਮੀਰ ਸਿੰਘ ਕਾਰ ਸੇਵਾ ਭੂਰੀ ਵਾਲਿਆਂ ਦਾ ਆਪਣਾ ਇੱਕ ਡ੍ਰੀਮ ਪ੍ਰੋਜੈਕਟ ਸੀ ਗ੍ਰੀਨ ਬੈਲਟ ਦਾ, ਜਿਹੜਾ ਕਿ ਉਹਨਾਂ ਕਾਫੀ ਡੇਢ ਦੋ ਸਾਲ ਤੋਂ ਸ਼ੁਰੂ ਕੀਤਾ ਹੋਇਆ ਤੇ ਪਿੱਛੇ ਜਿਹੇ ਔਜਲਾ ਸਾਹਿਬ ਆਏ ਸੈਰ ਕਰਨ, ਜਦੋਂ ਇਹਨਾਂ ਵੇਖਿਆ ਤੇ ਇਹਨਾਂ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ 'ਚ ਮੇਰਾ ਮਨ ਕਰਦਾ ਐਡਾ ਵੱਡੀਆ ਤੁਸੀਂ ਕੰਮ ਕਰਨ ਦੇ ਜੇ ਤੇ ਮੈਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਵਾਂ ਸੇਵਾ ਦਾ। ਤੇ ਇਹਨਾਂ ਵੀ ਆਪਣੇ ਫੰਡਾਂ ਦੇ ਵਿੱਚੋਂ ਇੱਥੇ ਆਪਣੇ ਠੇਕੇਦਾਰਾਂ ਨੂੰ ਮਾਇਆ ਦੇ ਕੇ ਸਾਨੂੰ ਸਮਾਨ ਮੁਹੱਈਆ ਕਰਾਉਂਦੇ ਆ ਤੇ ਆਪਣੇ ਸਾਰੇ ਠੇ ਬਾਬਾ ਜੀ ਦੇ ਸੇਵਾਦਾਰ ਇਹਨੂੰ ਸਮਾਨ ਨੂੰ ਵਧੀਆ ਢੰਗ ਨਾਲ ਲਾ ਕੇ ਸ਼ਹਿਰ ਦੀ ਸ਼ੋਭਾ ਬਣਾਉਂਦੇ ਆ। ਬਸ ਇਹ ਹੀ ਹੈ, ਮਹਾਂਪੁਰਸ਼ਾਂ ਦਾ ਧੰਨਵਾਦ ਆ ਤੇ ਉੱਥੇ ਸਾਡੇ ਐਮਪੀ ਸਾਹਿਬ ਦਾ, ਸਰਕਾਰਾਂ ਦਾ, ਪ੍ਰਸ਼ਾਸਨ ਦਾ, ਤੁਹਾਡੇ ਮੀਡੀਆ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇਹਦੇ ਵੱਲ ਜ਼ਿਆਦਾ ਧਿਆਨ ਦਿਓ, ਇਹਨੂੰ ਜ਼ਿਆਦਾ ਚੁੱਕੋ ਜਿੰਨਾ ਕਿ ਲੋਕਾਂ ਦਾ ਧਿਆਨ ਜਾਵੇ ਕਿ ਅਸੀਂ ਇੱਥੇ ਗੰਦ ਨਹੀਂ ਸੁੱਟਣਾ।
ਮੈਂ ਕਹਿਣਾ ਚਾਹੁੰਦਾ ਇੱਕ ਗੱਲ ਹੋਰ ਤੁਹਾਨੂੰ, ਇਹਨਾਂ ਦੀ ਗੱਲ ਦਾ ਮੈਂ ਵਧਾਉਣਾ ਚਾਹੁੰਦਾ ਆ।
ਵਾਹਿ।
ਸ਼ਹਿਰ ਵਾਲਿਆਂ ਦੇ ਸਮੁੱਚੇ ਮੀਡੀਆ ਨੂੰ ਕਹੂੰਗਾ ਕਿ ਅਸੀਂ ਜਦੋਂ ਇਹੋ ਜਿਹੇ ਕਾਰਜ ਲਈ ਆਉਂਦੇ ਹਾਂ, ਕਿਰਪਾ ਕਰਕੇ ਜ਼ਰੂਰ ਆਇਆ ਕਰੋ, ਕਿਉਂਕਿ ਇਹ ਤੁਹਾਡੇ ਬੱਚਿਆਂ ਦੇ ਭਵਿੱਖ ਦਾ ਕਾਰਜ ਹੈ। ਮੈਨੂੰ ਪਤਾ ਕਿ ਬਹੁਤੇ ਲੋਕ ਮਤਲਬ ਕੋਈ ਨੈਗੇਟਿਵਿਟੀ ਵਾਲੀ ਖਬਰ ਵੱਲ ਬਹੁਤ ਜਾਂਦੇ ਹਾਂ ਆਪਾਂ ਹਰ ਗੱਲ 'ਚ, ਪਰ ਆਹ ਪੋਜ਼ਿਟਿਵਿਟੀ ਖਬਰ ਨੂੰ ਮੈਂ ਸਮੁੱਚੇ ਮੀਡੀਆ ਹਾਊਸ ਨੂੰ ਕਹੂੰਗਾ ਸਾਡੇ ਅੰਮ੍ਰਿਤਸਰ ਵਾਲਿਆਂ ਨੂੰ ਕਿ ਵਿਜ਼ਿਟ ਕਰੋ, ਇਹਦੀਆਂ ਨਿਊਜ਼ ਲਾਓ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ, ਲੋਕਾਂ ਨੂੰ ਪਤਾ ਲੱਗੇ ਅਸਲੀ ਜਿਹੜੀ ਕਮਾਈ ਹੈ ਇਸ ਪਵਿੱਤਰ ਸ਼ਹਿਰ ਦੀ ਤੁਹਾਡੇ ਹੋਣ ਦੀ। ਤੁਸੀਂ ਮੀਡੀਆ ਹਾਊਸ ਨੂੰ ਮੈਂ ਬੇਨਤੀ ਕਰੂੰਗਾ ਕਿ ਖਬਰਾਂ ਵੀ ਲਾਓ, ਜੇ ਕਿਤੇ ਗਲਤ ਹੁੰਦਾ ਉਹਨੂੰ ਵੀ ਉਜਾਗਰ ਕਰੋ, ਚੰਗਾ ਕਰ ਰਹੇ ਆ ਉਹਨੂੰ ਵੀ ਉਜਾਗਰ ਕਰੋ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।